ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ, ਦੇਖੋ ਕਿੰਨੀ ਠੰਡੀ ਠੰਡੀ ਹਵਾ ਚੱਲ ਪਈ ਤੇ ਹੁਣ ਠੰਡ ਹੋ ਜਾਣੀ ਆ ਬਸ। ਠੰਡੀ ਪੂਰੇ ਦੀ ਹਵਾ ਪੱਛੋ ਪੱਛੋ ਚੱਲ ਰਹੀ ਹੈ। ਤੇ ਪਾਣੀ ਪਿਲਾ ਲਈ, ਪਾਣੀ ਪਿਲਾਉਣ ਲੱਗੇ ਹਾਂ ਪਸ਼ੂਆਂ ਨੂੰ। ਹਾਲੇ ਗੋਹਾ ਕੂੜਾ ਚੱਕਣਾ ਹੈ। ਤੇ ਮੈਂ ਲੱਗੀ ਹੋਈ ਸੀਗੀ ਇੱਥੇ, ਮੈਂ ਪੌੜੀਆਂ ਸੁੰਬਰ ਲਈ ਨਾਲ ਦੀ ਨਾਲ, ਤੇ ਠੰਡ ਹੋਣ ਕਰਕੇ ਨਾ ਪਾਣੀ ਵੀ ਠੰਡਾ ਹੁੰਦਾ। ਤੇ ਫਿਰ ਹੁਣ ਆਪਾਂ ਨਾ ਗੀਜਰ ਚਾਲੂ ਕਰਦੇ ਹਾਂ ਹੁਣ ਆਪਾਂ, ਤੇ ਉਹ ਖੋਲ੍ਹਣਾ, ਖੋਲ੍ਹਦੇ ਆ ਉਹਨੂੰ। ਤੇ ਇੱਧਰ ਆਪਣਾ ਜਸਕਰਨ ਫੇਰ ਰਿਹਾ।
ਉਹਦੇ ਪੀਣ ਵਾਲਾ ਲੱਗਿਆ ਹੋਇਆ ਮੋਟਰਸਾਈਕਲ ਤੇ।
ਕੀ ਚੀਜ਼? ਤੇ ਗੋਹਾ ਪਹਿਲਾਂ ਮੈਂ ਇਕੱਠਾ ਕਰਕੇ ਰੱਖ ਗਈ ਤੀ, ਫਿਰ ਦੇਖੋ ਇਹਨੇ ਵੜਤਾ। ਹੁਣ ਚੱਕਦੇ ਬਸ ਗੋਹਾ, ਪਾਣੀ ਪਿਲਾ ਦੀ ਮੈਂ, ਗੋਹਾ ਚੱਕਦੀ, ਉਹ ਪੌੜੀਆਂ ਸੁੰਬਰ ਲਾਂ ਪਹਿਲਾਂ। ਗੀਜ਼ਰ ਖੋਲ੍ਹਣ ਲੱਗੇ ਹੋਏ ਨੇ ਸਾਰੇ ਤਿੰਨੇ ਪਿਓ ਪੁੱਤ। ਰਿਪੇਅਰ ਕਰਦੀ ਫਿਰ ਇਹਨੂੰ, ਕਈ ਵਾਰ ਰਾੜ ਪਾਉਣ ਵਾਲੀ ਹੁੰਦੀ, ਇਹਦੀ ਰਾੜ ਪੈ ਜੂਗੀ, ਨਾਲੇ ਸਾਫ਼ ਹੋ ਜੂਗਾ। ਰਾੜ ਲਿਆਉਣੀ ਪੈਣੀ ਫਿਰ ਆਪਾਂ ਨੂੰ ਮਾਛੀਵਾੜਾ ਸਾਹਿਬ ਤੋਂ, ਫਿਰ ਉੱਥੋਂ ਫੜ ਲਿਆਵਾਂਗੇ। ਪਹਿਲਾਂ ਖੋਲ੍ਹ ਕੇ ਦੇਖਣਗੇ। ਸਾਫ਼ ਕਰਨਾ। ਹੂੰ। ਹਾਂਜੀ, ਇੱਥੇ ਲੱਗ ਗਈ ਸੀਗੀ ਹੁਣ ਕੰਮ ਕਾਰ ਕਰਨ। ਉਹ ਸਾ ਸਾਰਿਆਂ ਨਾਲੋਂ ਪਹਿਲਾਂ ਪਾਣੀ ਪਾ ਲਾਂਗੇ ਪੈਰਾਂ 'ਚ ਬੂਟ, ਕਿਉਂਕਿ ਜੀ ਗੋਹੇ ਨਾਲ ਹੁਣ ਪੈਰ ਖਰਾਬ ਹੋਣ ਲੱਗ ਗਏ। ਗਰਮੀਆਂ 'ਚ ਸਰ ਜਾਂਦਾ ਪਰ ਸਿਆਲਾਂ 'ਚ ਨਾ ਵਿਆਈਆਂ ਜਿਹੀਆਂ ਫਟਣ ਲੱਗ ਜਾਂਦੀਆਂ ਨੇ, ਫਿਰ ਬੂਟ ਪਾ ਕੇ ਕੰਮ ਹੁੰਦਾ ਸਿਆਲਾਂ ਦੇ ਵਿੱਚ। ਅਤੇ ਬੂਟ ਪਾ ਕੇ ਫਿਰ ਅਤੇ ਭਰਾਂਗੇ। ਉਸ ਤੋਂ ਬਾਅਦ ਗੋਹਾ ਪਹਿਲਾਂ ਇਕੱਠਾ ਕਰ ਲਈਏ। ਨਾਲ ਦੀ ਨਾਲ ਮੈਂ ਪਾਣੀ ਪਿਲਾ ਰਹੀ ਸੀਗੀ। ਨਾਲੇ ਸਾਰਿਆਂ ਨਾਲੋਂ ਪਹਿਲਾਂ ਜਦੋਂ ਮੈਂ ਧਾਰਾਂ ਚੋ ਕੇ ਕਿੰਨਾ ਨਾ, ਉਦੋਂ ਮੈਂ ਇਕੱਠਾ ਕਰਕੇ ਰੱਖ ਜਾਂਦੀ ਹੁੰਦੀ ਹਾਂ, ਢੇਰੀਆਂ ਲਾ ਦਿੰਦੀ ਹਾਂ। ਜਦੋਂ ਇਹਨਾਂ ਨੂੰ ਕੱਖ ਪੱਕ ਜਾਂਦੇ ਪਸ਼ੂਆਂ ਨੂੰ, ਅਤੇ ਫਿਰ ਆਉਂਦਿਆਂ ਨੂੰ ਦੁਬਾਰਾ ਕਰਕੇ ਨਾ ਗੋਹੇ ਮਿੱਧ ਲੈਂਦੀਆਂ ਨੇ। ਅਤੇ ਫਿਰ ਉਹੀ ਹੁਣ ਪਿਸ਼ਾਬ ਕਰਕੇ ਗਿੱਲਾ ਕਰਿਆ ਪਿਆ ਸੀਗਾ ਕੁਛ, ਪਾਣੀ ਪੂਣੀ ਜੇ ਡੋਲ੍ਹ ਲੈਂਦੀਆਂ ਜਾਂ ਪੀਂਦੀਆਂ ਨੇ ਅਤੇ ਗਿੱਲਾ ਕਰ ਲੈਂਦੀਆਂ ਨੇ। ਫਿਰ ਹੁਣ ਆਪਾਂ ਨਾ ਸਾਰਾ ਗੋਹਾ ਫਿਰ ਚੱਕ ਕੇ ਦੁਬਾਰਾ ਫੇਰ ਸੁੰਬਰਾਂਗੇ ਇੱਕ ਵਾਰ। ਅਤੇ ਬਸ ਹੁਣ ਤਾਂ ਚੜ੍ਹਦੀ ਧੁੱਪ ਆਪਣੇ ਗਰਮੀਆਂ 'ਚ ਆ ਜਾਂਦੀ ਹੈ ਨਾ, ਬਹੁਤ ਜ਼ਿਆਦਾ ਧੁੱਪਾਂ ਹੁੰਦੀ ਹੈ, ਅਤੇ ਹੁਣ ਥੋੜ੍ਹੀ ਜਿਹੀ ਧੁੱਪਾਂ ਘੱਟ ਗਈ, ਮੌਸਮ ਦਾ ਫਰਕ ਪੈ ਗਿਆ, ਹੁਣ ਨਹੀਂ ਇੰਨੀ ਧੁੱਪਾਂ ਹੁੰਦੀ ਹੈਗੀ। ਫਰਸ਼ ਗਾਹਾਂ ਗਾਹਾਂ ਔਖੇ ਸੁੱਕਿਆ ਕਰਨੇ ਨੇ। ਬਸ ਹੁਣ ਇਹਨਾਂ ਦੇ ਪੈਰਾਂ ਦੇ ਵਿੱਚ ਇੰਨੀ ਕੁ ਧੁੱਪਾਂ ਅਤੇ ਥੋੜ੍ਹੀ ਥੋੜ੍ਹੀ ਘਟਣ ਲੱਗ ਜਾਣੀ ਹੈ, ਧੁੱਪਾਂ ਆਉਣੋਂ ਹਟ ਜਾਂਦੀਆਂ ਜਿਉਂ ਜਿਉਂ, ਮਤਲਬ ਧੁੰਦਾਂ ਜਿਹੀਆਂ ਆਉਣ ਲੱਗ ਜਾਂਦੀਆਂ, ਸਿਆਲ ਹੋਣ ਲੱਗ ਜਾਂਦੇ ਨੇ ਨਾ, ਫਿਰ ਇੱਥੇ ਸਾਡੇ ਥੱਲੇ ਧੁੱਪਾਂ ਨਹੀਂ ਇੰਨੀ ਆਉਂਦੀ ਹੈਗੀ। ਅਤੇ ਪਹਿਲਾਂ ਤਾਂ ਫਰਸ਼ ਜਦੇ ਸੁੱਕ ਜਾਂਦਾ ਸੀ, ਹੁਣ ਤਾਂ ਇੰਨੀ ਛੇਤੀ ਸੁੱਕਦਾ ਵੀ ਹੈ ਨਹੀਂ ਗਾ। ਬਾਕੀ ਆ ਦਰਖਤ ਤੋਂ ਹੁਣ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਛਾਂਗੀ ਜਾਂਦੇ ਹਾਂ ਵੀ ਤਾਂ ਜੋ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਧੁੱਪਾਂ ਲੱਗੀ ਜਾਵੇ, ਅਤੇ ਦੇਖਦੇ ਹਾਂ ਹੌਲੀ ਹੌਲੀ ਸਾਰੀ ਛਾਂਗ ਦੇਣੀ ਆ, ਫਿਰ ਗਾਹਾਂ ਨੂੰ ਫਿਰ ਭਾਰੀ ਹੋ ਜੂਗੀ। ਇਹ ਨਾ ਜਿਹੜੀ ਤੋਣਾ ਮਤਲਬ ਇਹ ਗਰਮੀਆਂ 'ਚ ਪੱਤਾ ਨਹੀਂ ਸਿੱਟਦੀ ਹੈਗੀ। ਹੁਣ ਜਿਵੇਂ ਸਿਆਲ ਆ ਗਿਆ ਨਾ, ਹੁਣ ਇਹਨੇ ਪੱਤਾ ਸਾਰਾ ਸਿੱਟ ਦੇਣਾ ਆਪਣਾ, ਅਤੇ ਬਹੁਤ ਜ਼ਿਆਦਾ ਪੱਤੇ ਗਿਰਦੇ ਨੇ ਹੁਣ ਇਹਦੇ। ਅਤੇ ਇੱਕ ਹਵਾ ਚੱਲ ਰਹੀ ਸੀਗੀ ਬਹੁਤ ਠੰਡੀ ਠੰਡੀ, ਅਤੇ ਪੱਤੇ ਇੰਨੇ ਜ਼ਿਆਦਾ ਖਿਲਰੇ ਪਏ ਨੇ। ਕੁਛ ਬੱਕਰੀਆਂ ਨੂੰ ਨਾ ਸਫੈਦੇ ਦੇ ਟਾਹਣਾ ਵੱਢ ਕੇ ਪਾਇਆ ਸੀਗਾ, ਉਹਦੇ ਡੱਕੇ ਪਏ ਨੇ, ਕਾਫੀ ਜ਼ਿਆਦਾ ਖਲਾਰਾ ਜਿਹਾ ਪਿਆ ਪਿਆ, ਸਾਰਾ ਚੱਕਾਂਗੇ ਹੁਣ ਸੁੰਬਰ ਕੇ। ਪਹਿਲਾਂ ਮੈਂ ਕਿਹਾ ਵੀ ਚਲੋ ਮੈਂ ਗੋਹਾ ਭਰ ਲਾਂ ਅਤੇ ਗੋਹਾ ਸਹਿਜਪ੍ਰੀਤ ਉਹਨਾਂ ਤੋਂ ਚੁਕਵਾ ਲੂੰਗੀ। ਹਾਲੇ ਸਹਿਜਪ੍ਰੀਤ ਹੋਣੀ ਨਾ, ਅੱਜ ਆਪਾਂ ਨੇ ਜਿੱਕਰ ਤੁਹਾਨੂੰ ਦੱਸਿਆ ਨਾ ਗੀਜ਼ਰ ਸਰਵਿਸ ਕਰਨੀ ਤੀ, ਗੀਜ਼ਰ ਖੋਲ੍ਹ ਕੇ ਦੇਖਦੇ ਸੀਗੇ ਵੀ ਕੋਈ ਚੀਜ਼ ਉਹਦੀ ਰਿਪੇਅਰ ਕਰਾਉਣ ਵਾਲੀ ਤਾਂ ਨਹੀਂ। ਕਈ ਵਾਰ ਰਾਡ ਖਰਾਬ ਹੋ ਜਾਂਦੀ ਹੈ ਨਾ, ਫਿਰ ਉਹ ਬਦਲਣੀ ਪੈਂਦੀ ਆ, ਅਤੇ ਉਹਨੂੰ ਖੇ ਖੋਲ੍ਹ ਕੇ ਦੇਖਣਗੇ, ਨਾਲੇ ਆਪਾਂ ਧੋ ਦਾਂਗੇ ਉਹਨੂੰ ਬਾਹਰੋਂ, ਅਤੇ ਨਾਲੇ ਵਿੱਚੋਂ ਸਾਫ਼ ਹੋ ਜਾਊਗਾ। ਜਿਹੜੀ ਕਾਰਬਨ ਵਗੈਰਾ ਲੱਗੀ ਹੋਊਗੀ ਉਹ ਵੀ ਸਾਰੀ ਕੱਢ ਦਾਂਗੇ ਉਹਦੇ ਵਿੱਚੋਂ, ਪਾਣੀ ਦੇ ਕਾਰਬਨ ਜਿਹੀ ਹੋ ਜਾਂਦੀ ਹੈ ਵਿੱਚ। ਅਤੇ ਸਾਰੇ ਖੋਲ੍ਹ ਕੇ ਦੇਖਣਗੇ ਪਹਿਲਾਂ, ਫਿਰ ਉਹਨੂੰ ਚੈੱਕ ਕਰਾ ਲਿਆਉਣਗੇ, ਮਾਛੀਵਾੜਾ ਸਾਹਿਬ ਲੈ ਜਾਣਗੇ ਰਾੜਾ ਉਹਦੀਆਂ। ਜਾਣਾ ਤਾਂ ਹੈਗਾ ਹੀ ਆ, ਅੱਜ ਸਟਾਰਟਰ ਦਾ ਸਮਾਨ ਜਿਹਾ ਲੈ ਕੇ ਆਉਣਾ ਸੀਗਾ, ਅਤੇ ਫਿਰ ਨਾਲੇ ਕਹਿੰਦੇ ਵੀ ਚਲੋ ਗੀਜ਼ਰ ਲੈ ਜਾਂਦੇ ਹਾਂ, ਖੋਲ੍ਹ ਕੇ ਦੇਖ ਲੈਂਦੇ ਹਾਂ, ਕਿਉਂਕਿ ਕਿਉਂਕਿ ਜੀ ਹੁਣ ਸਵੇਰੇ ਸਵੇਰੇ ਪਾਣੀ ਹੋਣ ਲੱਗਾ ਠੰਡਾ, ਅਤੇ ਪਾਣੀ ਨੂੰ ਹੱਥ ਨਹੀਂ ਲੱਗਦਾ ਹੈਗਾ ਸਵੇਰੇ ਸਵੇਰੇ, ਅਤੇ ਨਹਾਉਣ ਨੂੰ ਵੀ ਹੈ ਨਾ ਬਹੁਤ ਜ਼ਿਆਦਾ ਠਰਿਆ ਪਿਆ ਹੁੰਦਾ ਪਾਣੀ, ਅਤੇ ਬੱਚੇ ਤਾਂ ਰੋਜ਼ ਪਾਣੀ ਮੰਗਦੇ ਨੇ ਤੱਤਾ। ਅਤੇ ਫਿਰ ਤਾਂ ਕਰਕੇ ਚਲੋ ਕਿਹਾ ਵੀ ਹੁਣ ਗੀਜ਼ਰ ਚਾਲੂ ਕਰ ਲਈਏ, ਫਿਰ ਗੈਸ 'ਤੇ ਨਹੀਂ ਕਰਕੇ ਦੇਣਾ ਪੈਂਦਾ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ। ਅਤੇ ਬਸ ਹੁਣ ਗੀਜ਼ਰ ਸਾਫ਼ ਕਰਕੇ ਚਲਾ ਦਾਂਗੇ, ਫਿਰ ਚਲੋ ਪਾਣੀ ਗਰਮ ਹੋ ਜਾਇਆ ਕਰੂਗਾ। ਅਤੇ ਇੱਥੇ ਨਾ ਸਹਿਜ ਅਤੇ ਸਹਿਜ ਦੇ ਪਾਪਾ ਲੱਗੇ ਹੋਏ ਸੀਗੇ ਗੀਜ਼ਰ ਖੋਲ੍ਹ ਕੇ ਉਹਨੂੰ ਦੇਖਣ ਵੀ ਕੁਛ ਖਰਾਬ ਤਾਂ ਨਹੀਂ ਗਾ, ਅਤੇ ਜਸਕਰਨ ਆਪਦੀ ਮਸਤੀ 'ਚ ਲੱਗਿਆ ਹੋਇਆ ਸੀਗਾ ਸਾਈਕਲੀ ਦੇ ਨਾਲ ਖੇਲਣ। ਛੁੱਟੀ ਵਾਲੇ ਦਿਨ ਤਾਂ ਇਹਨਾਂ ਨੂੰ ਮੌਜਾਂ ਲੱਗ ਜਾਂਦੀਆਂ ਨੇ। ਅਤੇ ਨਾਲ ਦੀ ਨਾਲ ਨਾ ਮੈਂ ਸਹਿਜਪ੍ਰੀਤ ਤੋਂ ਚੁਕਵਾ ਰਹੀ ਸੀਗੀ ਗੋਹਾ। ਮੈਂ ਕਿਹਾ ਚੱਲ ਮੈਨੂੰ ਦੋ ਤਿੰਨ ਜਿਹੜੇ ਤਸਲੇ ਹੁੰਦੇ ਨੇ ਚੁਕਾ ਦੇ, ਮੈਂ ਸਿੱਟਿਆ ਮੈਂ ਗੋਹਾ, ਮੈਂ ਪੱਥਣ ਨੂੰ ਸਿੱਟਦੀ ਹੁੰਦੀ ਹਾਂ। ਅਤੇ ਹੁਣ ਤਾਂ ਜਿਹੜਾ ਆਪਣਾ ਸਨੇਰ ਜਿਹਾ ਸੀਗਾ ਉਹ ਵੀ ਮੈਂ ਪੱਥ ਤਾ, ਅਤੇ ਨਾਲ ਦੀ ਨਾਲ ਪੱਥ ਦਿੰਦੇ ਹੁੰਦੇ ਹਾਂ ਹੁਣ ਤਾਂ। ਪਹਿਲਾਂ ਦੀਵਾਲੀ ਕਰਕੇ ਇਕੱਠਾ ਹੋ ਗਿਆ ਸੀਗਾ। ਅਤੇ ਇੱਥੇ ਨਾ ਆਪਣੀ ਮੱਝ ਵੀ ਖੜ੍ਹੀ ਸੀਗੀ ਕੁੰਡ 'ਤੇ, ਪਾਣੀ ਪੀ ਰਹੀ ਸੀਗੀ, ਚਲੋ ਉਹਨੂੰ ਵੀ ਬੰਨ੍ਹ ਦਿੰਦੇ ਹਾਂ, ਪਾਣੀ ਪੀ ਲਿਆ ਹੁਣ। ਅਤੇ ਬਸ ਹੁਣ ਆਪਦਾ ਨਾ ਥੱਲੇ ਉਹਨਾਂ ਦੇ ਸਾਫ਼ ਕਰਕੇ ਫਿਰ ਆਰਾਮ ਕਰਨਗੀਆਂ, ਦੁਪਹਿਰ ਤੱਕ ਬੈਠੀਆਂ ਰਹਿਣਗੀਆਂ। ਬਿਠਾ ਦਾਂਗੇ ਹੁਣ ਇਹਨਾਂ ਨੂੰ ਖਿਲਾ ਪਿਲਾ ਕੇ।
ਮਤਲਬ ਸਪੰਜ ਨਿਕਲੂਗੀ ਇਹ ਚੋਂ, ਹਨਾ?
ਨਾਲੇ ਬਾਹਰ
ਨਹੀਂ, ਨਵੀਂ ਥੋੜਾ ਪਾਉਣ ਦਿੰਦੇ ਆ। ਵਿੱਚ ਢੋਲਕੀ ਜਾਂਦੀ ਆ।
ਚੱਕੀ ਦਾ
ਬਾਂਟੀ ਤਾਂ ਨੀ ਅੱਜ ਘਰੇ ਹੁਣ ਐਤਵਾਰ ਕਿੱਦਣ
ਉਹ ਤੋਂ ਕੀ ਕਰਾਉਣੀ ਵੀ?
ਮੰਗਲਵਾਰ
ਉਹ ਤੋਂ ਕਰਾਉਣੀ ਰਿਪੇਅਰ?
ਕਿਆ ਗਿਆ
ਕਨੈਕਸ਼ਨ ਤਾਂ ਫਿਰ ਉਹੀ ਕਰਕੇ
ਥੱਲੇ ਥੱਲੇ ਪੇਚਕਸ ਚੱਕ।
ਕਿਆ ਗਿਆ।
ਹਾਂ ਹਾਂ ਹਾਂ,
ਸਭ ਵਧੀਆ।
ਸਾਰੇ ਤੋਂ ਹੋ ਜੂ ਇਹ।
ਹੈਂ, ਆ ਪਲੇਟ ਲਾ ਕੇ ਧੋਣਾ
ਅੱਛਾ, ਰੂੰ ਜੀ ਪਾਈ ਹੁੰਦੀ ਵਿੱਚ ਹੈਂ।
ਲਿਆ ਤਾਂ ਪਾਨਾ ਚੱਕੀ ਉਹਦੇ ਤੇ। ਆਹ ਪਾਨਾ ਚੱਕਾ ਚੱਕ ਲੈ ਬੜਾ ਸ਼ਾਬਾਸ਼। ਉਰੇ ਪਊ ਕਿਹੜੀ ਹੁਣ?
ਜਰ ਲੱਗ ਗਈ ਹਨਾ।
ਲੈ ਬੰਟੀ ਨੇ ਮੈਟ ਦੀ ਹੋਈ ਤੇ ਇੱਕ ਆਪਣੇ ਚੌਕਟਾ ਜਿਹਾ ਪਿਆ ਸੀ, ਆਦੇ ਪਿਆ ਚੌਕਟਾ।
ਹੋਰ ਕਿਹਨੂੰ ਆਉਂਦੀ ਰਿਪੇਅਰ?
ਮੈਂ ਚੱਕੀ ਜਾਣੀ ਕੱਢ ਲੈ।
ਚੱਕ ਲੈਣੀ।
ਦਸ ਨੰਬਰ ਤੇ ਚਾਬੀ ਲਾ ਕੇ ਨਟ ਖੋਲ।
ਡੱਬ ਦਾ ਖਾ ਕੇ ਕਿੰਨੇ ਦੀ ਇਹ ਇਹਦਾ ਲੱਗਦਾ ਹੀ ਨਹੀਂ ਕਿਤੇ ਵੀ।
ਅੱਛਾ, ਆ ਰਾੜ ਹਰੇ ਰੰਗ ਦੀ ਹੋ ਗਈ, ਦੇਖ ਲੈ ਪਾਣੀ ਦੇ ਵਿੱਚ। ਇਹਨੂੰ ਸਾਫ਼ ਕਰ ਦੇ ਸਹਿਜ। ਹਾਂ ਲੈ। ਅੱਛਾ, ਖੋਲ ਲਿਆ ਆਪਣੇ ਸਾਰਾ ਗੀਜ਼ਰ।
ਖਰਾਬ
ਹੁਣ ਇਹਨੂੰ ਧੋਵਾਂਗੇ ਸਮਾਰ ਕੇ, ਫੇਰ ਫਿੱਟ ਕਰਾਂਗੇ।
ਖਰਾਬ ਕਾਹਦੇ ਨਾਲ ਕਰਨਾ
ਸਰਫ ਨਾਲ ਆਲੇ ਦੁਆਲੇ।
ਇਹ?
ਕਾਰਬਨ ਕਾਹਦੇ ਨਾਲ ਲਹੂਗੀ? ਹੂੰ, ਝਾੜ ਦੇ ਇਹਨੂੰ ਮਾੜੀ ਮਾੜੀ, ਪੇਚਕਸ ਮਾਰ ਥੋੜਾ ਥੋੜਾ। ਉਵੇਂ ਥੱਲੇ ਖੁੱਲ ਜਾਂਦੀ ਹੈ।
ਹੂੰ।
ਇਹਨਾਂ ਨੂੰ ਪੇਂਟ ਮਾਰਦਾ, ਡੇਢ ਸੌ ਦੀ ਬੋਤਲ ਨਹੀਂ ਆਉਣੀ ਹੈਗੀ, ਜਰ ਲਾ ਕੇ ਸਾਰੀ। ਗੀਜ਼ਰ ਦਾ ਨਵਾਂ
ਜਿਹੜਾ ਬਲੈਕ ਕਲਰ ਲੈ ਕੇ ਆਈ ਤੀ, ਉਹ ਮੁੱਕ ਗਿਆ ਸਾਰਾ।
ਉਹ
ਹੂੰ
ਬੁੜੇ ਤੋਂ ਮਿਲ ਜਾਣੀ ਅੱਡੇ ਵਾਲੇ ਤੋਂ ਸਪਰੇ ਇੱਕ ਸੌ ਵੀਹ ਰੁਪਏ।
ਆਦੀ ਵਾਲੀ ਕਰ ਦੇਖ ਲੈਂਦਾ।
ਹਾਂਜੀ, ਇੱਥੇ ਸਹਿਜ ਦੇ ਪਾਪਾ ਜਾਏ ਆਏ ਮਾਛੀਵਾੜਾ ਸਾਹਿਬ ਤੇ ਜਿਹੜਾ ਆਪਣਾ ਗੀਜ਼ਰ ਸੀਗਾ ਚੈੱਕ ਕਰਾ ਲਿਆਂਦਾ ਵੀ ਕੋਈ ਰਾਡ ਵਗੈਰਾ ਉਹਦੀ ਖਰਾਬ ਤਾਂ ਨਹੀਂ, ਜਾਂ ਕੋਈ ਜਿਹੜੇ ਉਹਦੇ ਵਿੱਚ ਬਾਂਸਰੀਆਂ ਜਿਹੀਆਂ ਪਈਆਂ ਉਹਨਾਂ ਨੇ ਉਹ ਅਤੇ ਉਹ ਸਾਰੀਆਂ ਠੀਕ ਨੇ, ਚੈਕਿੰਗ ਕਰਾ ਲਿਆਂਦੀ, ਬਸ ਉਹਨੂੰ ਕੱਸਣ ਲੱਗੇ ਹੋਏ ਨੇ। ਬਾਕੀ ਜਦੋਂ ਵੀ ਸ਼ਹਿਰ ਜਾਂਦੇ ਹੁੰਦੇ ਉਹ ਆਪਣਾ ਇਹ ਫੇਵਰੇਟ ਅਚਾਰ ਜ਼ਰੂਰ ਲੈ ਕੇ ਆਉਂਦੇ ਹੁੰਦੇ ਆ। ਉਹਨਾਂ ਦਾ ਫੇਵਰੇਟ ਅਚਾਰ ਆ। ਦੇਖੋ, ਲੈ ਕੇ ਆਏ ਨੇ ਹਰੀਆਂ ਮਿਰਚਾਂ, ਇਹਨਾਂ ਦਾ ਅਚਾਰ ਪਾਵਾਂਗੇ ਆਪਾਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇੱਕ ਉਹਨਾਂ ਨੂੰ ਇਹ ਪਸੰਦ ਨੇ ਭਰਵੀਆਂ ਹਰੀਆਂ ਮਿਰਚਾਂ, ਇੱਕ ਇਹ ਔਲੇ, ਇਹ ਦੋਏ ਉਹਨਾਂ ਦੇ ਫੇਵਰੇਟ ਅਚਾਰ ਨੇ, ਹਰੇਕ ਸਾਲ ਪਾਉਂਦੇ ਹੀ ਹੁੰਦੇ ਨੇ ਅਤੇ ਹਰੇਕ ਸਾਲ ਖਾਂਦੇ ਨੇ ਔਲੇ ਦਾ ਅਚਾਰ। ਚਲੋ, ਬਹੁਤ ਵਧੀਆ ਬਣਦਾ ਔਲੇ ਦਾ ਅਚਾਰ ਅਤੇ ਖਰਾਬ ਨਹੀਂ ਬਿਲਕੁਲ ਹੁੰਦਾ ਹੈਗਾ। ਆਪਾਂ ਜਿਹੜੇ ਤਰੀਕੇ ਨਾਲ ਪਾਉਂਦੇ ਹਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਨਾਂ ਨੂੰ ਹੁਣ ਮੈਂ ਇਹਦੇ ਵਿੱਚ ਕੱਢ ਕੇ ਰੱਖਦਾ ਅਤੇ ਜਿਹੜੀਆਂ ਮਿਰਚਾਂ ਨੇ ਇਹ ਇਹਨਾਂ ਦਾ ਭਰਮੀਆਂ ਮਿਰਚਾਂ ਬਣਾਵਾਂਗੇ, ਇਹ ਆਪਾਂ ਭਰ ਕੇ ਮਸਾਲੇ ਭਰ ਕੇ ਬਣਾਵਾਂਗੇ ਇਹਨਾਂ ਮਿਰਚਾਂ ਨੂੰ। ਅਤੇ ਔਲਿਆਂ ਨੂੰ ਵੀ ਕੱਢ ਕੇ ਰੱਖ ਦਈਏ। ਔਲੇ ਵਧੀਆ ਨੇ ਵੈਸੇ, ਦਾਗੇ ਜਿਹੇ ਨਹੀਂ, ਸਹੀ ਸਹੀ ਲੈ ਕੇ ਆਏ ਦੇ ਹੈਗੇ। ਅਤੇ ਇੱਕ ਸਟਾਰਟਰ ਵਗੈਰਾ ਲੈ ਕੇ ਆਉਣਾ ਸੀਗਾ, ਇਹਨੇ ਇੱਕ ਗੀਜ਼ਰ ਚੈੱਕ ਕਰਾ ਕੇ ਆਏ ਨੇ ਅਤੇ ਇਹ ਅਚਾਰ ਲੈ ਕੇ ਆਏ ਨੇ ਬਣਾਉਣ ਖਾਤਰ। ਹਾਲੇ ਮੈਂ ਕਹਿੰਦੀ ਸੀ, ਮੈਂ ਕਿਹਾ ਜਿੱਦਣ ਮੈਂ ਜਾਊਂਗੀ ਨਾ, ਆਹ ਦੇਖੋ ਆਹ ਖਰਾਬ ਪਤਾ ਇੱਕ ਹੈ ਨਾ, ਅਤੇ ਵੀ ਉਸ ਦਿਨ ਲੈ ਕੇ ਆਊਂਗੀ ਔਲੇ ਅਤੇ ਮਿਰਚਾਂ। ਪਰ ਚਲੋ ਅੱਜ ਇਹਨਾਂ ਦਾ ਗੇੜਾ ਸੀਗਾ, ਲੈ ਆਏ। ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਬਣਾਵਾਂਗੇ। ਇਹਨਾਂ ਦੇ ਤਾਂ ਸਾਡੇ ਪਾਪਾ ਕਹਿੰਦੇ ਹੁੰਦੇ ਤੇ ਕਹਿੰਦੇ ਅਸੀਂ ਪਕੌੜੇ ਵੀ ਬਣਵਾ ਕੇ ਖਾਂਦੇ ਹੁੰਦੇ ਸੀ, ਬਣਾ ਕੇ ਪਤਾ ਨਹੀਂ ਢਾਬਿਆਂ 'ਤੇ ਜਦੋਂ ਰੋਟੀ ਖਾਂਦੇ ਸੀ ਨਾ ਉੱਥੇ, ਜਦੋਂ ਟਰੱਕ ਚਲਾਉਂਦੇ ਸੀ, ਕਹਿੰਦੇ ਸਾਨੂੰ ਇਹਨਾਂ ਦੇ ਪਕੌੜੇ ਕੱਢ ਕੇ ਦਿੰਦੇ ਹੁੰਦੇ ਤੇ ਇਹਨਾਂ ਮਿਰਚਾਂ ਦੇ ਢਾਬਿਆਂ 'ਤੇ। ਅਤੇ ਆਪਾਂ ਨੇ ਤਾਂ ਕਦੇ ਬਣਾਏ ਨਹੀਂ, ਦੇਖ ਲਾਂਗੇ ਕਦੇ ਟਰਾਈ ਕਰਾਂਗੇ ਬਣਾ ਕੇ ਪਕੌੜੇ ਕਿਹੋ ਜਿਹੇ ਬਣਦੇ ਨੇ ਇਹਨਾਂ ਦੇ ਬੇਸਣ ਨਾਲ। ਆਹ ਘੱਟ ਫੁੱਲੀ ਹੋਈ ਹੈ, ਵਿੱਚ ਬਰੀਕ ਬਰੀਕ ਜਿਹੀਆਂ ਨੇ। ਚਲੋ ਜੀ, ਫਿਰ ਮਿਲਦੇ ਤੁਹਾਨੂੰ।